ਸਾਡੇ ਬਹੁਤ ਹੀ ਇਮਾਨਦਾਰ ਅਤੇ ਕਾਬਲ ਸਾਬਕਾ ਐਮਐਲਏ, ਕੋਰ ਕਮੇਟੀ ਦੇ ਮੈਂਬਰ ਸਰਦਾਰ ਗੁਲਜ਼ਾਰੀ ਮੂਨਕ ਜੀ, ਸਰਦਾਰ ਗੁਰਲਾਲ ਸਿੰਘ ਜੀ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸੌਰੀ, ਜਿਹੜੇ ਆਪਣੇ ਐਗਜ਼ੈਕਟਿਵ ਮੈਂਬਰ ਨੇ ਐਸਜੀਪੀਸੀ ਦੇ, ਸਰਦਾਰ ਗੁਰਲਾਲ ਸਿੰਘ ਜੀ ਉੱਭਿਆ ਸਾਹਿਬ, ਸਰਕਲ ਪ੍ਰਧਾਨ ਕੌਰੀਆਂ ਦੇ ਨੇ, ਇੱਥੇ ਸ਼ਹਿਰੀ ਪ੍ਰਧਾਨ ਸਤਿਗੁਰ ਸਿੰਘ ਜੀ, ਮੇਰੇ ਨਾਲ ਆਏ ਸਾਡੇ ਸ਼ੇਰ ਸਿੰਘ ਜੀ ਬਾਲਿਆ।
ਵੀ ਜੇ ਕਿਸੇ ਵੀ ਪਿੰਡ ਦੇ ਵਿੱਚੋਂ ਕਿਸੇ ਵਰਕਰ ਨੇ ਕੋਈ ਵਿਚਾਰ ਰੱਖਣੇ ਹੁੰਦੇ ਨੇ ਤਾਂ ਉਹ ਕਹਿੰਦੇ ਪਹਿਲਾਂ ਵਿਚਾਰ ਦਿੱਤੇ ਜਾ ਸਕਦੇ ਨੇ ਤਾਂ ਕਿ ਉਹਨਾਂ ਦਾ ਜਵਾਬ ਫਿਰ ਪ੍ਰਧਾਨ ਜੀ ਖੁਦ ਦੇ ਦੇਣ। ਸਾਡੇ ਜਥੇਦਾਰ ਸਾਹਿਬਾਨ ਬੈਠੇ ਨੇ, ਮੇਰੇ ਯੂਥ ਦੇ ਸਾਥੀ ਬੈਠੇ ਨੇ, ਜੇ ਕਿਸੇ ਨੇ ਕੋਈ ਵਿਚਾਰ ਰੱਖਣਾ ਹੈ, ਪ੍ਰਧਾਨ ਜੀ ਨੇ ਬੇਨਤੀ ਕਰੀ ਹੈ ਵੀ ਉਹ ਪਹਿਲਾਂ ਆਪਣਾ ਜਵਾਬ ਤਾਂ ਉਹ ਸਟੇਜ ਤੇ ਆ ਸਕਦਾ ਹੈ। ਜਥੇਦਾਰ ਜੀ ਦੇਖ ਲਓ, ਕਿਸੇ ਨੂੰ ਸਮਾਂ ਚਾਹੀਦਾ ਤਾਂ।
ਨੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੁੱਖ ਮਕਸਦ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਿ ਵਰਕਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਮਸਲੇ, ਉਹਨਾਂ ਦੇ ਸੁਝਾਅ ਇਕੱਠੇ ਕਰਕੇ ਪਾਰਟੀ ਹਾਈ ਕਮਾਂਡ ਨੂੰ ਭੇਜਣੇ ਨੇ। ਪਰਮਾਤਮਾ ਕਿਰਪਾ ਕਰੇ, ਜਿਸ ਤਰ੍ਹਾਂ ਇਹ ਇਹਨਾਂ ਬਾਰੇ ਆਪਾਂ ਅੱਜ ਦੀ ਤਾਜ਼ੀ ਖਬਰ ਪੜੋ, ਸੁਪਰ ਸੀਡ ਤਿੰਨ ਸੌ ਮਸ਼ੀਨਾਂ ਸੀਆਂ, ਪਤਾ ਨਹੀਂ ਕਿੱਥੇ ਗਈਆਂ, ਜਿਹਦੇ ਨਾਲ ਆਪਾਂ ਕਣਕ ਬੀਜਣੀ ਸੀ। ਅੱਜ ਅਖਬਾਰ 'ਚ ਬਹੁਤ ਵੱਡੀ ਖਬਰ ਹੈ ਕਿ ਐ ਨਹੀਂ ਪਤਾ ਮਸ਼ੀਨਾਂ ਕੌਣ ਖਾ ਗਿਆ। ਜਿਹੜੇ ਥੱਲੇ ਅਧਿਕਾਰੀ ਸੀ, ਇੰਸਪੈਕਟਰ ਵਗੈਰਾ, ਉਹਨਾਂ ਨੂੰ ਸਸਪੈਂਡ ਕਰਤਾ। ਉਹਨਾਂ ਨੇ ਕਿਹਾ ਕਿ ਸਾਡਾ ਕਸੂਰ ਕੀ ਹੈ, ਜਿਹੜੇ ਜ਼ਿਮੀਂਦਾਰਾਂ ਨੂੰ ਸਬਸਿਡੀ ਤੇ ਮਿਲਦੀਆਂ ਜਾਂਦੀਆਂ। ਦਿੱਲੀ ਦੇ ਵਿੱਚ ਕਿੱਡਾ ਵੱਡਾ ਸ਼ਰਾਬ ਦਾ ਘਟਾਲਾ ਹੋਇਆ, ਉਹ ਕੇਜਰੀਵਾਲ ਲੁਕਿਆ ਫਿਰਦਾ ਹੈ। ਉਰੇ ਤਾਂ ਪੰਜਾਬ ਦੇ ਵਿੱਚ ਹਰੇਕ ਦੇ ਝੂਠੇ ਪਰਚੇ ਦਿੰਦੇ ਨੇ, ਉੱਥੇ ਅਸਲੀ ਪਰਚੇ ਦਾ ਸਾਹਮਣਾ ਨਹੀਂ ਕਰ ਸਕਦਾ। ਸੋ ਵੀਰੋ, ਜੇ ਆਪਾਂ ਨਾ ਸਮਝੇ ਤਾਂ ਆਇਆ ਤੁਹਾਡੇ ਜੁੰਮੇ ਪਾਤਾ, ਕੋਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਨਹੀਂ, ਕੋਈ ਕਿੱਟ ਨਹੀਂ ਲੱਗੀ, ਨਾ ਹੀ ਕੋਈ ਸਕੂਲ ਬਣਿਆ, ਨਾ ਕੋਈ ਹਸਪੀਟਲ ਬਣਿਆ। ਉਲਟਾ ਰੰਗ ਰੋਗਨ ਕਰਕੇ ਹਜ਼ਾਰਾਂ ਕਰੋੜ ਰੁਪਏ ਹੜਪ ਕਰ ਗਏ। ਦੇਖੋ, ਪਿਛਲੇ ਵਾਰੀ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਚਾਰ ਦੇ ਵਿੱਚ। ਆਹ ਜਿਹੜਾ ਪਿੰਡ ਹੈ, ਆਹ ਹਲਕਾ ਹੈ, ਇਹਦੇ ਵਿੱਚ ਹੀ ਉਹਦਾ ਪਿੰਡ ਪੈਂਦਾ ਹੈ। ਪਿੰਡ 'ਚ ਪਤਾ ਕਰ ਲਓ, ਜ਼ਿਲ੍ਹੇ 'ਚ ਪਤਾ ਕਰ ਲਓ, ਕੋਈ ਕਿੱਟ ਨਹੀਂ ਲੱਗੀ ਕਿਤੇ ਡਿਵੈਲਪਮੈਂਟ ਦੀ। ਰੋਜ਼ ਉੱਥੇ ਸਾਡੇ ਧਰਨੇ, ਰੋਜ਼ ਡਾਂਗਾਂ ਸਾਡੀਆਂ ਭੈਣਾਂ ਤੇ, ਕਿਸਾਨਾਂ ਤੇ ਪੰਜ ਪੰਜ ਵਾਰ ਲਾਠੀ ਚਾਰਜ ਹੋ ਗਿਆ। ਐ ਨਹੀਂ ਪਤਾ ਲੱਗਦਾ ਹਰਾ ਪਿੰਡ ਹੈ ਕਿੱਥੇ, ਨਾ ਉਹਦੀ ਸ਼ਾਹੀ ਦਾ ਪਤਾ ਲੱਗਦਾ ਕਿੱਥੇ ਹੈ। ਸੋ ਇਸ ਕਰਕੇ ਪੂਰਾ ਅੱਜ ਬੜੀ ਖੁਸ਼ੀ ਹੈ ਕਿ ਸਾਰੇ ਇਲਾਕੇ ਦੀ ਜੋ ਕਰੀਮ ਹੈ, ਇਲਾਕੇ ਦੇ ਮੋਹਤਬਰ ਸੱਜਣ ਨੇ ਅੱਜ ਪ੍ਰਚਾਰ ਚੁੱਕਾ। ਇਹ ਸਾਡੇ ਗੋਲਡੀ ਜੀ ਨੇ ਬੜਾ ਯਤਨ ਕਰਕੇ ਅੱਜ ਅਸੀਂ ਤੀਹ ਪੈਂਤੀ ਪਰਸੈਂਟ ਤੇ ਪਹੁੰਚੇ ਹਾਂ। ਇਹਦਾ ਪੰਥਕ ਹਲਕਾ ਹੈ, ਇਹਦਾ ਸਾਰੇ ਤੁਸੀਂ ਸਾਥ ਦਿਓ। ਦੇਖੋ, ਗੁਲਜ਼ਾਰੀ ਬਾਰੇ ਆਪਾਂ ਗੱਲ ਕਰੀਏ, ਇਹ ਬੇਦਾਗ ਬੰਦਾ ਹੈ, ਪੂਰਾ ਭਗਤ ਹੈ, ਗਊ ਭਗਤ ਹੈ।
ਇਹਦੀ ਜਿਹੜੀ ਸੋਚ ਹੈ, ਬਹੁਤ ਵਧੀਆ ਹੈ। ਇਹ ਠੀਕ ਹੈ, ਵਿਚਾਰਾ ਇਹਨੇ ਅਕਾਲੀ ਦਲ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨੇ ਐਮਐਲਏ ਬਣਨਾ ਤੁਹਾਡੇ ਸਹਿਯੋਗ ਨਾਲ। ਇਹਦੇ ਦੱਸ ਰਹੀ ਇਹਦੀ ਰੇਖਾ ਦੋ ਹਜ਼ਾਰ ਹੁਣ ਬਾਈ ਆਪਣਾ ਜਿਹੜਾ ਚੱਲ ਰਿਹਾ ਚੌਵੀ ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ ਅਸੀਂ ਸਾਰਿਆਂ ਨੇ ਤਹੱਈਆ ਕਰਿਆ ਕਿ ਪਾਰਟੀ ਜੇ ਸਰਦਾਰ ਇਕਬਾਲ ਸਿੰਘ ਝੁੰਦਾ ਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਸਾਡੇ ਵਰਕਰ ਦਿਨ ਰਾਤ ਇੱਕ ਕਰਕੇ ਵੱਡੀ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਬਹੁਤ ਹੀ ਖਾਨਦਾਨੀ ਪਰਿਵਾਰ ਹੈ, ਬੇਦਾਗ ਸ਼ਖਸੀਅਤ ਨੇ, ਜਿਨ੍ਹਾਂ ਤੇ ਕੋਈ ਉਂਗਲੀ ਨਹੀਂ ਉੱਠ ਸਕਦੀ। ਦਸ ਸਾਲ ਐਮਐਲਏ ਰਹੇ, ਆਪਦੇ ਖਾਤੇ 'ਚ ਨਹੀਂ ਪਾਇਆ, ਕੋਈ ਤਨਖਾਹ ਨਹੀਂ ਲਈ। ਜੋ ਐਮਐਲਏ ਸਹੂਲਤਾਂ ਮਿਲਦੀਆਂ ਸੀ, ਕੇਵਲ ਉਹੀ ਪ੍ਰਾਪਤ ਕਰੀਆਂ ਨੇ। ਸਾਨੂੰ ਅਜੇ ਸੱਜਣਾਂ ਦੀ ਲੋੜ ਹੈ, ਇਮਾਨਦਾਰ ਆਗੂਆਂ ਦੀ, ਜਿਨ੍ਹਾਂ ਨੇ ਪੰਜਾਬ ਤੇ ਪੰਥ ਦੀ ਸੇਵਾ ਕਰਨੀ ਹੈ, ਜਿਨ੍ਹਾਂ ਨੂੰ ਜਾਣਕਾਰੀ ਹੈ। ਔਰ ਪਿੰਡ ਦੀ ਸਰਪੰਚੀ ਤੋਂ ਉੱਠ ਕੇ ਇਹ ਐਮਐਲਏ ਪਹੁੰਚੇ ਨੇ, ਕੋਰ ਕਮੇਟੀ ਦੇ ਮੈਂਬਰ ਆਏ ਨੇ, ਸਾਰੇ ਪੰਜਾਬ ਦੇ ਵਿੱਚ ਪਾਲਿਸੀ ਮੇਕਰ ਮੰਨੇ ਜਾਂਦੇ ਨੇ। ਜੋ ਇਹਨਾਂ ਨੇ ਆਪਣੀ ਕਮੇਟੀ ਦੀ ਰਿਪੋਰਟ ਦਿੱਤੀ, ਉਹ ਵੀ ਇੰਨੇ ਲਾਗੂ ਹੋ ਰਹੀ ਹੈ ਪੰਜਾਬ ਦੇ ਵਿੱਚ। ਦੀ ਗੱਲ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਨੇ ਔਰ ਪ੍ਰਮਾਤਮਾ ਕਿਰਪਾ ਰੱਖੇ, ਇਹਨਾਂ ਨੂੰ ਤੰਦਰੁਸਤੀ ਦੇਵੇ। ਸਾਰੇ ਵਰਕਰ ਸਾਹਿਬਾਨ ਜਿਨ੍ਹਾਂ ਦੇ ਕਰਕੇ ਦੋ ਹਜ਼ਾਰ ਚੌਵੀ ਦੀ ਜੋ ਚੋਣ ਆ ਰਹੀ ਹੈ ਅਪ੍ਰੈਲ ਦੇ ਮਹੀਨੇ, ਵੱਧ ਚੜ੍ਹ ਕੇ ਹਿੱਸਾ ਲਈਏ ਆਪਾਂ ਔਰ ਕਾਮਯਾਬ ਕਰੀਏ, ਇੰਨਾ ਕੁ ਬੇਨਤੀ ਕਰਦਾ।
ਚਾਹੀਦਾ ਸੀਗਾ। ਇੱਥੋਂ ਆਪਾਂ ਨੂੰ ਵੀ ਪਰਖ ਕਰਨ ਲੈਣੀ ਚਾਹੀਦੀ ਹੈ ਲੀਡਰਾਂ ਦੀ, ਤਾਂ ਹੀ ਆਪਣਾ ਪੰਜਾਬ ਦਾ, ਆਪਣੇ ਸਮਾਜ ਦਾ ਭਲਾ ਹੋ ਸਕਦਾ ਹੈ। ਆਪਣੇ ਹਲਕੇ ਦੇ ਇੰਚਾਰਜ ਗੁਲਜ਼ਾਰ ਸਿੰਘ ਜੀ ਮੂਨਕ, ਆਪਾਂ ਨੂੰ ਪਤਾ ਵੀ ਪੰਜਾਬ ਦਾ ਨਾਂ, ਹਿੰਦੁਸਤਾਨ ਦਾ ਨਾਂ ਕਿੱਥੇ ਲੈ ਕੇ ਗਏ। ਕਬੱਡੀ ਦੇ ਖੇਤਰ ਦੇ ਵਿੱਚ ਜੋ ਸਾਡੀ ਮਾਂ ਖੇਡ ਹੈ, ਆਪਣੇ ਖੂਨ ਦੇ ਵਿੱਚ ਹੈ, ਕੱਲੇ ਕੱਲੇ ਪਿੰਡ ਦੇ ਵਿੱਚ ਖੇਡੀ ਜਾਂਦੀ ਹੈ। ਆਪਣਾ ਜਦੋਂ ਕੋਈ ਬੱਚਾ ਜਵਾਨ ਹੁੰਦਾ ਹੈ ਤਾਂ ਉਹਨੂੰ ਗੁੜਤੀ ਵੀ ਆਪਾਂ ਨੂੰ ਪਤਾ ਵੀ ਘਰਾਂ ਦੇ ਵਿੱਚੋਂ ਕਬੱਡੀ ਦੀ ਮਿਲਦੀ ਹੈ, ਚਾਹੇ ਉਹ ਦੇਖ ਕੇ ਹੋਵੇ, ਚਾਹੇ ਖੇਡ ਕੇ ਹੋਵੇ ਤੇ ਚਾਹੇ ਉਹਦਾ ਦਾਦਾ ਪੜਦਾਦਾ, ਮਾਂ ਪਿਓ ਸਭ ਖੇਡਦੇ ਰਹੇ ਹੋਣ। ਇਸ ਕਰਕੇ ਗੁਲਜ਼ਾਰ ਸਿੰਘ ਨਹੀਂ ਆਪਣੀ ਜਿੱਤ ਹੋ ਸਕੀ, ਪਰ ਹੁਣ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਆਪਾਂ ਗੁਲਜ਼ਾਰ ਸਿੰਘ ਦਾ ਸਾਥ ਦਈਏ। ਆਪਾਂ ਨੂੰ ਇਹ ਵੀ ਪਤਾ ਹੈ ਵੀ ਇਹ ਭਰਾ ਸੱਚਾ ਸੁੱਚਾ ਗਊਸ਼ਾਲਾ ਦੇ ਵਿੱਚ ਸੇਵਾ ਕਰਨ ਵਾਲਾ ਇਨਸਾਨ ਹੈ, ਕਿਸੇ ਦੀ ਮਾੜੀ ਨਹੀਂ, ਕੋਈ ਦਾਗ ਨਹੀਂ। ਹੁਣ ਤਾਂ ਆਪਾਂ ਕਿੰਨਾ ਟਾਈਮ ਹੋ ਗਿਆ ਵਰਤਦਿਆਂ ਨੂੰ ਉਹਦੇ ਨਾਲ। ਜੋ ਗੱਲ ਕਹਿਣੀ ਹੈ ਬੇਬਾਕ ਤੁਹਾਡੇ ਮੂੰਹ ਤੇ ਕਹਿਣੀ ਹੈ, ਸੱਚੀ ਕਹਿਣੀ ਹੈ, ਕੋਈ ਰਾਜਨੀਤੀ ਵਾਲੀ ਗੱਲ ਨਹੀਂ ਕਰਨੀ। ਤੁਸੀਂ ਸਾਰੇ ਸਾਥ ਦੇ ਰਹੇ ਹੋ, ਤਾਂ ਹੀ ਅੱਜ ਗੁਲਜ਼ਾਰ ਸਿੰਘ ਦੇ ਪਿਆਰ ਕਰਕੇ ਇੱਥੇ ਬੈਠੇ ਹੋ। ਇਹ ਸਾਰੀ ਵੀਹ ਪੱਚੀ ਕੁ ਪਿੰਡਾਂ ਦੀ ਇਧਰੋਂ ਵਰਕਰਾਂ ਦੀ ਮੀਟਿੰਗ ਹੈ, ਬਹੁਤ ਵੱਡੇ ਰੂਪ ਦੇ ਵਿੱਚ ਸੰਗਤ ਆਈ ਹੈ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਤੇ ਹੁਣ ਮੈਂ ਗੁਲਜ਼ਾਰ ਸਿੰਘ ਜੀ ਮੂਨਕ ਨੂੰ ਬੇਨਤੀ ਕਰਾਂਗਾ, ਉਹ ਤੁਹਾਨੂੰ ਸਾਰਿਆਂ ਨੂੰ
ਜੀ ਝੁੰਦਾ ਸਾਹਿਬ ਤੇ ਸਾਡੇ ਜ਼ਿਲ੍ਹਾ ਸਰਦਾਰ ਤਰਜਿੰਦਰ ਸਿੰਘ ਜੀ ਸੰਘਰੇੜੀ ਸਾਹਿਬ ਤੇ ਉਹਨਾਂ ਦੇ ਨਾਲ ਆਈ ਸਾਰੀ ਲੀਡਰਸ਼ਿਪ ਤੇ ਹਲਕੇ ਦਿੜਬੇ ਦੀ।
ਹਲਕੇ ਦਿੜ੍ਹਬੇ ਦੀ ਜਿੰਨੀ ਵੀ ਸੰਗਤ ਆਈ ਹੈ, ਸਭ ਤੋਂ ਪਹਿਲਾਂ ਬੁਲਾਓ ਫਤਿਹ ਵਾਹਿਗੁਰੂ ਬਾਤ ਕਰਦਾ, ਕਿਉਂਕਿ ਜਦੋਂ ਵੀ ਆਪਾਂ ਨੂੰ ਮੀਟਿੰਗ ਤੇ ਤੁਹਾਨੂੰ ਸੱਦਾ ਲੱਗਦਾ, ਤੁਸੀਂ ਵੱਧ ਚੜ ਕੇ ਮੇਰਾ ਸਾਥ ਦਿੰਦੇ ਹੋ, ਕਿਉਂਕਿ ਸਤਿਗੁਰ ਘੁਮਾਣ ਜੀ ਨੇ, ਵਿੱਕੀ ਨੇ ਜੀ, ਖਨਾਲ ਸਤਨਾਮ ਖਨਾਲ ਜੀ ਨੇ, ਬਾਕੀ ਮੈਂ ਕਿਹਦਾ ਕਿਹਦਾ ਨਾਮ ਲਵਾਂ, ਤੁਸੀਂ ਸਾਰੇ ਹੀ ਸਤਿਕਾਰਯੋਗ ਹੋ। ਤੁਹਾਡਾ ਦੇਣਾ ਮੈਂ ਦੇ ਨਹੀਂ ਸਕਦਾ ਵੀ ਸਟੇਜ ਤੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਤੇ ਜਿੰਨੇ ਕੁ ਜੋਗਾ ਹੈਗਾ ਮੈਂ ਹਲਕੇ ਦੇ ਵਿੱਚ ਜਿੰਨੇ ਵੀ ਕਿਸੇ ਦਾ ਕੰਮ ਕਰਾ ਸਕਦਾ, ਅੱਜ ਤੱਕ ਕਦੇ ਕਿਸੇ ਤੋਂ ਪੰਜੀ ਨਾ ਮੰਗੀ ਆ ਤੇ ਨਾ ਕਿਸੇ ਨੂੰ ਦਵਾਈ ਆ ਤੇ ਨਾ ਲੱਗਣ ਦੇਣੀ ਹੈ। ਇਸ ਚੀਜ਼ ਤੁਹਾਨੂੰ ਵਿਸ਼ਵਾਸ ਵੀ ਹੈ ਹੁਣ, ਕਿਉਂਕਿ ਪਹਿਲਾਂ ਤਾਂ ਆਪਾਂ ਕਬੱਡੀ ਖੇਡਦੇ। ਇਹ ਜਿਹੜੇ ਪਾਰਲੀਮੈਂਟ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਦੀਆਂ ਮਿਊਨਿਸਪਲ ਕਮੇਟੀ ਦੀਆਂ, ਉਹਦੇ ਬਾਰੇ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਤੁਹਾਨੂੰ ਚੰਗੀ ਤਰ੍ਹਾਂ ਸਮਝਾਣਗੇ ਤੇ ਆਉਣ ਵਾਲੇ ਸਮੇਂ ਦੀ ਰੂਪਰੇਖਾ ਜਿਹੜੀ ਕਿਵੇਂ ਤਿਆਰ ਕਰਨੀ ਹੈ ਆਪਾਂ, ਉਹ ਸਾਰਾ ਦੱਸਣਗੇ। ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਕਿ ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਾਂ ਆ ਦੋ ਹਜ਼ਾਰ ਬਾਈ ਵਾਲੇ ਚੋਣਾਂ 'ਚ ਹੀ ਲਾ ਲਓ, ਆਪਣੇ ਵਰਕਰ ਮਾਯੂਸ ਸੀ, ਉਹਨਾਂ ਨੂੰ ਡਰ ਲੱਗਦਾ ਸੀ ਬਹਿਸ ਕਰਦੇ ਹੋਏ। ਹੁਣ ਉਹ ਡਰ ਤਾਂ ਨਿਕਲ ਗਿਆ ਨਾ ਤੁਹਾਡਾ ਸਾਰਿਆਂ ਦਾ। ਹੁਣ ਅਸੀਂ ਲੜ ਸਕਦੇ ਹਾਂ, ਭਿੜ ਸਕਦੇ ਹਾਂ, ਹਰੇਕ ਦੇ ਨਾਲ ਕਹਿ ਸਕਦੇ ਹਾਂ, ਹਰੇਕ ਸੱਥ ਦੇ ਵਿੱਚ ਹੱਥ ਖੜਾ ਕਰਕੇ ਕਹਿ ਸਕਦੇ ਹਾਂ ਕਿ ਭਾਈ ਜਿਹੜਾ ਇਹਨਾਂ ਨੇ ਝੂਠ ਮਾਰਿਆ ਜਾਂ ਇਹਨਾਂ ਨੇ ਲਾਰਾ ਲਾਇਆ, ਉਹਦੇ ਵਿੱਚੋਂ ਦੱਸੋ ਕਿੰਨੇ ਕੁ ਕੰਮ ਹੋ ਗਏ। ਹਲੇ ਵੀ ਸਾਡੇ ਲੋਕਾਂ ਨੂੰ ਕਈਆਂ ਨੂੰ ਪਤਾ ਨਹੀਂ, ਇਹ ਬੋਰਡ ਬਣਾ ਦਿੰਦੇ ਆ ਵੱਡੇ ਵੱਡੇ ਜੀ, ਆ ਇੰਨੀਆਂ ਨੌਕਰੀਆਂ ਕੱਢਤੀਆਂ, ਇੰਨੀਆਂ ਜੁਆਇਨਿੰਗ ਤੇ ਨਾਲ ਸੱਤ ਕਰੋੜ ਰੁਪਇਆ ਵੀ ਲੈ ਕੇ ਭੇਜਿਆ ਜੀ। ਹੁਣ ਤੁਸੀਂ ਦੇਖ ਲਓ, ਟਰਾਲੀ ਭਰਦੀ ਆ ਕਿ ਟਰੱਕ ਭਰਦੇ ਆ? ਯਾਰ ਜਿੰਨਾ ਅਕਾਲੀ ਦਲ ਸਰਕਾਰ ਨੇ ਪੈਸਾ ਲਾਇਆ, ਠੀਕ ਹੈ, ਤੁਸੀਂ ਦੱਸ ਦਿਓ ਜੇ ਕਿਸੇ ਸਰਕਾਰ ਨੇ ਲਾਇਆ ਹੋਵੇ, ਜਿੰਨੀਆਂ ਨੌਕਰੀਆਂ ਕੱਢੀਆਂ ਕਿ ਤਾਂ ਕਿਸੇ ਨੇ ਕੱਢੀਆਂ ਹੋਣ। ਮਤਲਬ ਕਿ ਸਾਡੀ ਰੈਪੂਟੇਸ਼ਨ ਇਹੀ ਬਣਾ ਦੀ ਵੀ ਇਹਦਾ ਝੂਠੇ ਨੇ, ਪਰ ਲੜਿਆ ਕਰੋ, ਜਵਾਬ ਦਿਆ ਕਰੋ ਗੱਲਾਂ ਦਾ, ਕਿਉਂਕਿ ਸਾਡੇ 'ਚ ਕਮੀ ਨਹੀਂ ਹੈਗੀ ਕੋਈ ਵੀ।
ਸਾਡੇ 'ਚ ਕਮੀ ਨਹੀਂ ਕੋਈ ਵੀ, ਕਮੀ ਹੈ ਸਿਰਫ ਅਸੀਂ ਚੁੱਪ ਕਰਕੇ ਬਹਿ ਜਾਂਦੇ ਵੀ।
ਉੱਪਰ ਕੱਢ ਕੇ ਆਪਾਂ ਉਹਨੂੰ ਲਾਈਕ ਤੇ ਉਹਦੇ ਉੱਪਰ ਕਮੈਂਟ ਕਰਿਆ।
ਸਕੀਮਾਂ ਦੀ ਗੱਲ ਕਰੀਏ, ਕੀ ਕੋਈ ਨਵੀਂ ਸਕੀਮ ਕਾਂਗਰਸ ਪਾਰਟੀ ਨੇ ਜਾਂ ਝਾੜੂ ਵਾਲਿਆਂ ਨੇ ਪੰਜਾਬ ਸ਼ੁਰੂ ਕੀਤੀ ਹੈ? ਹਾਂ, ਇੱਕ ਬਿਜਲੀ ਦਾ ਜ਼ਰੂਰ ਆ ਵੀ ਬਿਜਲੀ ਇਹਨਾਂ ਨੇ ਪਹਿਲਾਂ ਦੋ ਸੌ ਯੂਨਿਟ ਐਸਸੀ ਔਰ ਬੀਸੀ ਵਰਗ ਨੂੰ ਮਿਲਦਾ ਸੀ, ਹੁਣ ਇਹਨਾਂ ਨੇ ਉਹ ਤਿੰਨ ਸੌ ਯੂਨਿਟ ਆ ਜਿਹੜਾ ਉਹ ਸਾਰਿਆਂ ਲਈ ਕੀਤਾ। ਉਹ ਇੱਕ ਸਕੀਮ ਇਹਨਾਂ ਦੀ ਜ਼ਰੂਰ ਆਪਾਂ ਕਹਿ ਸਕਦੇ ਹਾਂ, ਜਦ ਕਿ ਦੋ ਸੌ ਤਾਂ ਪਹਿਲਾਂ ਵੀ ਮਿਲਦਾ ਸੀ। ਉਸ ਤੋਂ ਬਿਨਾਂ ਬਿੱਲ ਮਾਫ ਕੀਤੇ ਆ, ਲੜਕੀਆਂ ਲਈ ਸਾਈਕਲ, ਹੋਰ ਹਸਪਤਾਲਾਂ 'ਚ ਦੁਕਾਨਾਂ ਖੋਲੀਆਂ, ਫ੍ਰੀ ਬਿਜਲੀ, ਇੰਸ਼ੋਰੈਂਸ ਸਕੀਮਾਂ, ਕੋਈ ਇਹ ਸਾਰੀਆਂ ਸਕੀਮਾਂ ਜੋ ਵੀ ਸੀ ਇਹ ਸਭ ਅਕਾਲੀ ਦਲ ਦੀ ਦੇਣ ਹੈ। ਕੋਈ ਇੱਕ ਵੀ ਸਕੀਮ ਐਸੀ ਨਹੀਂ ਹੈ ਜਿਹੜੀ ਇਹਨਾਂ ਦੋਨਾਂ ਪਾਰਟੀਆਂ ਨੇ ਸ਼ੁਰੂ ਕੀਤੀ ਹੋਵੇ ਜਾਂ ਲਾਗੂ ਕੀਤੀ ਹੋਵੇ। ਸੋ ਅੱਜ ਇਹ ਇਹ ਵੀ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਨੇ ਜੀ ਕਰਪਸ਼ਨ ਬਹੁਤ ਕੀਤੀ ਹੈ। ਕੀ ਅੱਜ ਕੋਈ ਐਮਪੀ ਬਣਾਉਣਾ, ਚਾਹੇ ਪਿੰਡ ਦਾ ਸਰਪੰਚ ਵੀ ਬਣਾਉਣਾ, ਉਹਦਾ ਜੀਵਨ ਔਰ ਉਹਦਾ ਕਿਰਦਾਰ ਵੀ ਦੇਖਿਆ ਕਰੀਏ, ਉਹਦਾ ਪਿਛਲਾ ਜੀਵਨ ਤੇ ਝਾਤ ਮਾਰਿਆ ਕਰੀਏ। ਲੱਛੇਦਾਰ ਗੱਲਾਂ ਤਾਂ ਹਰੇਕ ਹੀ ਵਧੀਆ ਕਰਦਾ ਆ ਕੇ ਵੋਟਾਂ ਵੇਲੇ, ਭਾਸ਼ਣ ਹਰੇਕ ਹੀ ਵਧੀਆ ਦਊਗਾ, ਔਰ ਆਪਾਂ ਉਹਨਾਂ ਚੁਟਕਲਿਆਂ 'ਚ ਉਹਨਾਂ ਗੱਲਾਂ 'ਚ ਬਹਿ ਕੇ ਵੋਟਾਂ ਪਾ ਦਿੰਦੇ ਹਾਂ। ਵੀਰੋ, ਉਹਨਾਂ ਦਾ ਪਿੱਛੇ ਪਿਛੋਕੜ ਪਤਾ ਕਰੋ, ਉਹਦੇ ਇਲਾਕੇ 'ਚੋਂ ਪਤਾ ਕਰੋ, ਉਹਦੇ ਪਿੰਡ 'ਚੋਂ ਪਤਾ ਕਰੋ ਕਿ ਕੀ ਇਹ ਵਿਅਕਤੀ ਦਾ ਕਿਰਦਾਰ ਕੀ ਹੈ, ਇਹਨੇ ਕਿਸੇ ਦੀਆਂ ਜ਼ਮੀਨਾਂ ਜਾਇਦਾਦਾਂ, ਹੋਰ ਕੋਈ ਮਾੜੇ ਧੰਦੇ, ਜਾਂ ਇਹਦਾ ਕਰੈਕਟਰ ਕਿਰਦਾਰ ਕੀ ਹੈ, ਇਹਨਾਂ ਦੀਆਂ ਕਿਸ ਤਰ੍ਹਾਂ ਦੇ ਇਹਨਾਂ ਦੇ ਕਾਰੋਬਾਰ ਨੇ, ਕਿੱਥੋਂ ਤੇ ਕਿੱਥੇ ਲੋਕ ਪਹੁੰਚੇ ਨੇ, ਕੀ ਇਹ ਸੱਚਾਈ ਹੈ ਜੋ ਇਸ ਸਟੇਜ ਤੇ ਬੋਲਦੇ ਨੇ ਕਿ ਝੂਠ ਬੋਲਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ। ਉਹੋ ਜਿਹੇ ਉਮੀਦਵਾਰ ਆ ਜਿਹੜੇ ਬੇਨਤੀ ਹੈ ਅੱਗੇ ਲਿਆਉਂਗੇ, ਨਹੀਂ ਤਾਂ ਫਿਰ ਬਾਹਰੋਂ ਇੱਕ ਸਾਫ਼ ਇਨਸਾਨ ਹੈ, ਸਾਧਨ ਵਿਚਾਰੇ ਕੋਲੇ ਘੱਟ ਨੇ, ਸਾਧਨਾਂ ਦੀ ਘਾਟ ਵੀ ਬੰਦੇ ਨੂੰ ਰਾਜਨੀਤੀ 'ਚ ਪਿੱਛੇ ਲੈ ਜਾਂਦੀ ਹੈ ਕਈ ਵਾਰੀ। ਸੋ ਇਸ ਕਰਕੇ ਜਿਨ੍ਹਾਂ ਕੋਲੇ ਮਾੜੇ ਮੋਟੇ ਸਾਧਨ ਨੇ, ਇਹਦੀ ਗਰੀਬ ਦੀ ਮਦਦ ਵੀ ਕਰਿਆ ਕਰੋ, ਮੇਰੀ ਬੇਨਤੀ ਹੈ। ਸੋ ਇਸ ਕਰਕੇ ਕਿਰਦਾਰ ਨੂੰ, ਜੀਵਨ ਨੂੰ ਦੇਖ ਕੇ ਵੋਟਾਂ ਪਾਓ, ਐਵੇਂ ਸਰਮਾਏਦਾਰਾਂ ਮਗਰ ਲੱਗ ਕੇ ਵੱਡੀਆਂ ਗੱਲਾਂ, ਸ਼ਰਾਬਾਂ, ਭੁੱਕੀਆਂ, ਜਾਂ ਕੋਈ ਜਿਹਦੇ ਬਾਹਲੇ ਵਧੀਆ ਲੰਗਰ ਲਾ ਤੇ ਚਾਰ ਪਕਵਾਨ ਵੱਧ ਪਵਾ ਤੇ, ਐਂ ਆਪਾਂ ਵੋਟਾਂ ਨਹੀਂ ਪਾਉਣੀਆਂ। ਜਿਹੜਾ ਬੰਦਾ ਸਹੀ ਮਾਇਨੇ ਵਿੱਚ ਸਮਾਜ ਦੀ ਸੇਵਾ ਕਰਦਾ, ਜਿਹੜਾ ਗੁਰੂ ਦੇ ਆਸ਼ੇ ਤੇ ਚੱਲਦਾ, ਪੰਜਾਬ ਔਰ ਪੰਥ ਦਾ ਹਿਤੈਸ਼ੀ ਹੈ, ਜਿਹਦਾ ਪੁਰਾਣਾ ਰਿਕਾਰਡ ਸਹੀ ਹੈ, ਪੁਰਾਣਾ ਜੀਵਨ ਸਹੀ ਹੈ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ। ਔਰ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਵੀ ਕੋਈ ਸਾਡੇ ਤੋਂ ਬੰਦੇ ਤਾਂ ਆਪਣੇ ਹੀ ਗਏ ਨੇ, ਕੋਈ ਝਾੜੂ ਕੰਨੀ ਚਲਿਆ ਗਿਆ, ਕੋਈ ਕਿਸੇ ਪਾਸੇ ਰੁੱਸ ਕੇ ਸਾਡੇ ਤੋਂ ਪਾਰਟੀ ਤੋਂ ਦੁਖੀ ਹੋ ਕੇ ਕਹਿ ਲਓ, ਪਾਰਟੀ ਤੋਂ ਨਿਰਾਸ਼ ਹੋ ਕੇ ਕਹਿ ਲਓ, ਕਿਸੇ ਦਾ ਕਿਸੇ ਨਾਲ ਪਿੰਡ ਵਾਲਿਆਂ ਨਾਲ ਗਿਲਾ ਸ਼ਿਕਵਾ ਹੋ ਜਾਂਦਾ, ਉਹੀ ਬੰਦੇ ਇੱਧਰ ਉੱਧਰ ਜਾ ਕੇ ਇਹਨਾਂ ਦੀ ਸਰਕਾਰ ਬਣਾਈ ਆ, ਉਹਨਾਂ ਨੂੰ ਵੀ ਬੇਨਤੀ ਕਰੋ ਜਾ ਕੇ। ਇੱਕ ਤੋਂ ਬਿਨਾਂ ਨਾ ਕਿਸੇ ਨੂੰ ਪੰਜਾਬੀ ਬੋਲਣੀ ਆਉਂਦੀ ਹੈ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਕੱਲੇ ਸੀਚੇਵਾਲ ਤੋਂ ਬਿਨਾਂ। ਕੋਈ ਦਿੱਲੀੋਂ ਲਿਆ ਕੇ ਠੋਕਦਾ, ਕੋਈ ਬਿਹਾਰ ਚੋਂ, ਕੋਈ ਕਿਤੋਂ, ਕੋਈ ਰਾਘਵ ਚੱਢਾ, ਕੋਈ ਸੰਦੀਪ ਪਾਠਕ। ਕੌਣ ਗੱਲ ਕਰਦਾ ਜੀ ਪੰਜਾਬ ਦੀ ਉੱਥੇ?
ਪੰਜ ਪੰਜ ਕਰੋੜ ਰੁਪਈਆ ਉਹਨਾਂ ਨੂੰ ਇੱਕ ਇੱਕ ਸਾਲ ਦਾ ਮਿਲਦਾ, ਪੈਂਤੀ ਕਰੋੜ ਰੁਪਈਆ। ਦੱਸੋ ਕਿਸੇ ਸਾਰੇ ਜ਼ਿਲ੍ਹੇ ਸੰਗਰੂਰ ਚੋਂ ਵੀ ਕਿਸੇ ਰਾਜ ਸਭਾ ਮੈਂਬਰ ਨੇ ਪੰਜ ਪੈਸੇ ਦਿੱਤੇ ਹੋਣ? ਕਿੱਥੇ ਪੈਸੇ ਲਾਉਂਦੇ ਨੇ ਉਹ? ਪਤਾ ਨਹੀਂ ਦਿੱਲੀ ਦੇਈ ਜਾਂਦੇ ਨੇ, ਪਤਾ ਨਹੀਂ ਹਰਿਆਣਾ ਦੇ ਜਾਂਦੇ ਨੇ, ਕਿੱਥੇ ਦੇਈ ਜਾਂਦੇ ਨੇ। ਪੰਜਾਬ ਨਾਲ ਹਿੱਤ ਹੀ ਨਹੀਂ ਹੈ ਉਹਨਾਂ ਲੋਕਾਂ ਦਾ। ਉਹ ਲੋਕ ਲਿਆ ਕੇ ਬਿਠਾ ਦੇ। ਸਾਰੇ ਅਫਸਰ ਵੱਡੇ ਜਿਹੜੇ ਮਹਿਕਮੇ ਨੇ, ਵਜ਼ੀਰਾਂ ਦੇ ਨਾਲ ਇੱਕ ਇੱਕ ਬੰਦਾ ਦਿੱਲੀਓਂ ਬਿਠਾਇਆ ਹੋਇਆ, ਪੱਕੇ ਤੌਰ ਤੇ ਲਾਏ ਹੋਏ ਨੇ। ਉਹ ਅਫਸਰਾਂ ਨੂੰ ਦੱਸਦੇ ਨੇ ਵੀ ਕੰਮ ਕਿਵੇਂ ਕਰਨਾ, ਵਜ਼ੀਰ ਇਹਨਾਂ ਦੇ ਬਰਾਏ ਨਾਮ ਨੇ ਸਭ। ਟੋਟਲ ਸਰਕਾਰ ਆ ਜਿਹੜੀ ਪੰਜਾਬ ਦੀ, ਉਹ ਦਿੱਲੀਓਂ ਚੱਲ।
ਹਰਪਾਲ ਜੀ, ਅੱਜ ਇਕਬਾਲ ਝੁੰਦਾ ਜੀ ਪਹੁੰਚੇ ਨੇ, ਐਮਪੀ ਦੀਆਂ ਚੋਣਾਂ ਬਹੁਤ ਨਜ਼ਦੀਕ ਨੇ, ਅਗਰ ਪੰਚਾਇਤੀ ਚੋਣਾਂ ਨੂੰ ਵੀ ਗੱਲ ਕਰੀਏ, ਕਿਵੇਂ ਦੇਖਦੇ?
ਇਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇੜੇ ਨੇ, ਉਸ ਕਰਕੇ ਹੀ ਪਾਰਟੀ ਦਾ ਪ੍ਰੋਗਰਾਮ ਸੀਗਾ ਵਰਕਰਾਂ ਦੇ ਨਾਲ ਮਿਲਣੀ ਕਰਨ ਦਾ। ਇਸ ਕਰਕੇ ਸਾਡੇ ਲੋਕ ਸਭਾ ਹਲਕਾ ਸੰਗਰੂਰ ਤੋਂ incharge member core committee Iqbal Singh Jhunda ji ਪਹੁੰਚੇ ਨੇ, ਜੋ ਕਿ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਸੀਗਾ। ਤੁਸੀਂ ਦੇਖਿਆ ਹੀ ਹੈ, ਬਹੁਤ ਭਾਰੀ ਹਾਂ। ਇਹ ਸਰਕਲ ਦਿੜਬਾ ਦਾ ਸੀਗਾ ਇਕੱਲੇ ਦਾ ਇਕੱਠ, ਹਾਲੇ ਉਹ ਮੀਟਿੰਗਾਂ ਹੋਰ ਵੀ ਸਰਕਲਾਂ ਦੀਆਂ ਹੋਣੀਆਂ ਨੇ। ਬਹੁਤ ਵੱਡਾ ਇਕੱਠ ਹੋਇਆ ਤੇ ਵਰਕਰ ਪੂਰੇ ਮਜ਼ਬੂਤ ਨੇ ਜੀ।
ਯੂਥ ਕਿਵੇਂ ਦੇਖਦਾ ਜੀ ਆਉਣ ਵਾਲੇ ਚੋਣਾਂ ਨੂੰ ਦੇਖ ਕੇ? ਤੁਹਾਨੂੰ ਲੱਗਦਾ ਵੀ ਲੋਕ ਕਹਿੰਦੇ ਵੀ ਨੌਜਵਾਨਾਂ ਦੇ ਹੱਥਾਂ 'ਚ ਬਾਗਡੋਰ ਹੋਣੀ ਚਾਹੀਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਨੌਜਵਾਨਾਂ ਨੂੰ ਮਜ਼ਬੂਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਮੁਹਿੰਮ ਵੀ ਚਲਾਈ ਹੋਈ ਸੀਗੀ, ਜਿਹਦੇ ਵਿੱਚ ਬਹੁਤ ਵੱਡੇ ਲੈਵਲ ਤੇ ਭਰਤੀ ਹੋਈ ਹੈ ਤੇ ਥੋੜੇ ਦਿਨਾਂ 'ਚ ਹੀ ਨਤੀਜੇ ਉਹਦੇ ਅਨਾਉਂਸ ਹੋ ਜਾਣੇ ਨੇ ਤੇ ਯੂਥ ਨੂੰ ਹੀ ਮੌਕੇ ਦਿੱਤੇ ਜਾ ਰਹੇ ਨੇ। ਪ੍ਰਧਾਨ ਜੀ ਨੇ ਕਿਹਾ ਵੀ ਜੇ ਟਿਕਟਾਂ ਵੀ ਵੱਧ ਤੋਂ ਵੱਧ ਯੂਥ ਦੇ ਵਿੱਚ ਹੀ ਦਿੱਤੀਆਂ ਜਾਣਗੀਆਂ। ਜੋ ਵੀ ਅਗਲੀਆਂ ਚੋਣਾਂ ਆਉਣੀਆਂ ਨੇ, ਚਾਹੇ ਪੰਚਾਇਤੀ ਆਉਣੀਆਂ ਨੇ, ਯੂਥ ਨੂੰ ਮਜ਼ਬੂਤ ਕਰ ਰਹੀ ਹੈ ਪਾਰਟੀ ਆਪਣਾ ਪੂਰਾ ਜ਼ੋਰ ਲਾ ਕੇ।
ਮੇਨ ਮੁੱਦਾ ਕੀ ਲੈ ਕੇ ਚੱਲੋਗੇ ਇਸ ਵਾਰ ਚੋਣਾਂ 'ਚ?
ਮੇਨ ਮੁੱਦਾ ਜੀ, ਪੰਜਾਬ ਦੇ ਜਿਹੜੀ ਹਿਤੈਸ਼ੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਹੁਣ ਵਾਲੀਆਂ ਪਾਰਟੀਆਂ ਨੇ ਪੰਜਾਬ ਦਾ ਘਾਣ ਕਰਤਾ। ਕਰਜ਼ੇ ਦਾ ਮਿਆਰ ਦੇਖੋ ਕਿੰਨਾ ਵੱਧ ਚੁੱਕਿਆ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਹੁੰਦੇ ਦੇਖੀਏ, ਸ਼੍ਰੋਮਣੀ ਅਕਾਲੀ ਕੋਲ ਤਾਂ ਅਕਾਲੀ ਦਲ ਕੋਲ ਤਾਂ ਮੁੱਦੇ ਹੀ ਬਹੁਤ ਨੇ ਪੰਜਾਬ ਦੇ, ਜਿੰਨਾ ਕੰਮ ਹੈ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਵਿੱਚ ਹੀ ਹੋਈ ਹੈ। ਹੁਣ ਆਪਾਂ ਸੱਤ ਅੱਠ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ ਨੂੰ, ਆਪਾਂ ਕੰਮ ਗਿਣਾਓ ਇਹਨਾਂ ਨੇ ਕੋਈ ਕੰਮ ਕਰਿਆ ਹੋਇਆ? ਸਿਰਫ ਝੂਠ ਬੋਲਿਆ, ਝੂਠ ਦੀਆਂ ਪੰਡਾਂ ਲੱਦੀ ਫਿਰਦੇ ਨੇ, ਝੂਠ ਤੇ ਝੂਠ, ਹੋਰ ਇਹਨਾਂ ਕੋਲੇ ਕੱਖ ਨਹੀਂ ਹੈਗਾ।
ਆਮ ਆਦਮੀ ਪਾਰਟੀ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਆਦਾ ਖੰਡਦੀ ਹੈ, ਕਿਵੇਂ ਦੇਖਦੇ ਹੋ?
ਖੰਡਣਾ ਤਾਂ ਜਿਹੜੇ ਤੋਂ ਡਰ ਹੋਵੇ ਜੀ ਜ਼ਿਆਦਾ, ਫਿਰ ਉਸੇ ਬੰਦੇ ਨੂੰ ਖੰਡਿਆ ਜਾਂਦਾ ਹੋਵੇ। ਜਿਹੜੇ ਵਿਰੋਧੀ ਦਾ ਡਰ ਹੋਵੇ, ਉਹ ਤਾਂ ਪਹਿਲਾਂ ਆ ਗਏ ਝੂਠ ਬੋਲ ਕੇ। ਹੁਣ ਲੋਕਾਂ ਨੂੰ ਚਾਨਣ ਹੁੰਦਾ ਜਾ ਰਿਹਾ ਵੀ ਕੌਣ ਸੱਚਾ ਕੌਣ ਝੂਠਾ, ਇਸ ਕਰਕੇ ਉਹਨਾਂ ਦੀ ਮਜਬੂਰੀ ਹੋ ਰਹੀ ਹੈ ਖੰਡਣਾ ਤਾਂ।
ਰੋਜ਼ਗਾਰ ਦੇ ਮੁੱਦੇ ਤੇ ਗੱਲ ਕਰੀਏ, ਉਹ ਕਹਿੰਦੇ ਵੀ ਚਾਲੀ ਹਜ਼ਾਰ ਤਕਰੀਬਨ ਨੌਕਰੀਆਂ ਦਿੱਤੀਆਂ ਜਾ ਰਹੀਆਂ, ਉਹਨੂੰ ਕਿਵੇਂ ਦੇਖਦੇ?
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਰਕਾਰ ਦੌਰਾਨ ਆਪਾਂ ਨੇ ਦੇਖਿਆ ਵੀ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲੀਆਂ, ਇੰਟਰਵਿਊ ਖਤਮ ਕੀਤੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਕਿੰਨੀਆਂ ਲੱਖਾਂ ਨੌਕਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਕੇ ਗਿਆ। ਇਹ ਥੋੜੀਆਂ ਘਣੀਆਂ ਨੌਕਰੀਆਂ ਦੇ ਕੇ ਡਰਾਮਾ ਜ਼ਿਆਦਾ ਕਰਦੇ ਨੇ, ਫਲੈਕਸ ਬੋਰਡ ਜ਼ਿਆਦਾ ਲੱਗਦੇ ਨੇ, ਪੰਜਾਬ ਦਾ ਖਰਚਾ ਜ਼ਿਆਦਾ ਕਰਨਾ ਤੇ ਕੰਮ ਵੱਲ ਕੋਈ ਧਿਆਨ ਨਹੀਂ।
ਧਰਨਿਆਂ ਦੇ ਮੁੱਦੇ ਨੂੰ ਕਿਵੇਂ ਦੇਖਦੇ ਹੋ?
ਧਰਨੇ ਵਾਲਿਆਂ ਦਾ ਮੁੱਦਾ ਇਹ ਹੈ ਜੀ, ਦੇਖੋ ਲੋਕ ਹੋ ਚੁੱਕੇ ਨੇ ਦੁਖੀ ਸਰਕਾਰ ਤੋਂ, ਫਿਰ ਉਹ ਧਰਨੇ ਨਹੀਂ। ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਸੀ ਵੀ ਧਰਨੇ ਲਾਉਣਾ ਰਾਈਟ ਹੈ ਲੋਕਾਂ ਦਾ, ਵੀ ਲੋਕ ਧਰਨੇ ਧਰਨੇ ਲਾ ਕੇ ਹੀ ਆਪਦੀਆਂ ਮੰਗਾਂ ਮੰਗਵਾ ਸਕਦੇ ਨੇ, ਪਰ ਜਦੋਂ ਹੁਣ ਧਰਨੇ ਲੱਗਦੇ ਨੇ ਹੁਣ ਤਕਲੀਫ ਹੁੰਦੀ ਹੈ। ਉਹਨਾਂ ਧਰਨੇ ਵਾਲਿਆਂ ਨੂੰ ਹੁਣ ਵਿਹਲੜ ਕਿਹਾ ਜਾਂਦਾ ਹੈ।
ਬਹੁਤ ਵਧੀਆ ਰਿਸਪੌਂਸ ਹੈ ਜੀ। ਅਕਾਲੀ ਦਲ ਦੇ ਵਰਕਰ ਪੂਰੇ ਮਜ਼ਬੂਤ ਨੇ, ਲੋਕ ਨਾਲ ਜੁੜ ਰਹੇ ਨੇ ਵੱਧ ਤੋਂ ਵੱਧ। ਸ਼੍ਰੋਮਣੀ ਅਕਾਲੀ ਦਲ ਪੂਰੀ ਚੜ੍ਹਤ ਦੇ ਨਾਲ ਆਪਣੀ ਸਰਕਾਰ ਬਣਾਵੇਗਾ ਆਉਣ ਵਾਲੇ ਸਮੇਂ 'ਚ।
ਕਿਸਾਨਾਂ ਦੀ ਗੱਲ ਕਰੀਏ ਤਾਂ ਫਸਲਾਂ ਦੀ ਗੜੇਮਾਰੀ ਹੁੰਦੀ ਹੈ, ਮੁਆਵਜ਼ੇ ਕਿੰਨੇ ਕੁ ਮਿਲਦੇ ਨੇ ਜਿਹੜੇ ਸਰਕਾਰਾਂ ਬੜੇ ਬੜੇ ਵਾਅਦੇ ਕਰਦੀਆਂ?
ਇਹ ਸਾਰੇ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਨੇ ਵੀ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਸਾਰਾ ਝੂਠ ਬੋਲਿਆ ਗਿਆ। ਘੱਗਰ ਨੇ ਕਿੰਨੀ ਮਾਰ ਕਰੀ, ਕਿੱਥੇ ਮੁਆਵਜ਼ਾ ਮਿਲ ਗਿਆ? ਉਦੋਂ ਪਹਿਲਾਂ ਨਰਮੇ ਵਾਲਾ ਕਿੱਥੇ ਮਿਲ ਗਿਆ? ਫਸਲਾਂ ਤੇ ਕਿੱਥੇ ਮੁਆਵਜ਼ਾ ਮਿਲਿਆ, ਪਤਾ ਤਾਂ ਲੱਗੇ ਨਾ, ਕਿਤੇ ਨਹੀਂ ਮਿਲਿਆ ਹੈਗਾ। ਇਸ ਕਰਕੇ ਕਰਜ਼ਾ ਚੜਾ ਰਹੇ ਨੇ, ਕਰਜ਼ਾ ਸਿਰਫ ਆਪਣਾ ਫਲੈਕਸਾਂ ਲਾ ਲੀਆਂ, ਇਹਨਾਂ ਤੇ ਹੀ ਖਰਚਾ ਕਰ ਰਹੇ ਨੇ, ਹੋਰ ਕੁਝ ਨਹੀਂ ਹੈਗਾ। ਬਸ ਕਰਜ਼ੇ ਤੋਂ ਬਿਨਾਂ ਕਰਜ਼ਾ ਲਈ ਜਾ ਰਹੇ ਨੇ ਤੇ ਪੰਜਾਬ ਨੂੰ ਬਰਬਾਦ ਕਰ ਰਹੇ ਨੇ।
ਯਾਰੀ ਅੱਜ ਸਰਕਲ ਮੀਟਿੰਗ ਹੋਈ ਹੈ, ਜ਼ਿਲ੍ਹਾ ਪ੍ਰਧਾਨ ਇਕਬਾਲ ਝੁੰਦਾ ਜੀ ਪਹੁੰਚੇ ਨੇ, ਕੀ ਕਹੋਗੇ?
ਦੇਖੋ, ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਸਾਡੇ ਨਿੱਕੇ ਜਿਹੇ ਸੁਨੇਹੇ ਤੇ ਤੇ ਬਹੁਤ ਮਾਤਰਾ ਦੇ ਵਿੱਚ ਇੱਥੇ ਇਕੱਠ ਕੀਤਾ, ਸੋ ਇਹਨਾਂ ਦਾ ਧੰਨਵਾਦ ਹੈ। ਤੇ ਨਾਲ ਹੀ ਮੈਂ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਦਾ, ਜੋ ਕਿ ਪਾਰਲੀਮੈਂਟ ਹਲਕਾਂ ਤੇ ਇੰਚਾਰਜ ਲਾਏ ਆ, ਉਹ ਅੱਜ ਇੱਥੇ ਪਹੁੰਚੇ ਤੇ ਸਾਡੇ ਜਿੰਨੇ ਵੀ ਵਰਕਰਾਂ ਨਾਲ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ ਵਰਕਰਾਂ ਨੂੰ ਲਾਮਬੰਦ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅਕਾਲੀ ਦਲ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਹਾਲਾਤ ਦੇਖ ਲਏ, ਜੋ ਅੱਜ ਦੇ ਹਾਲਾਤ ਹੈ ਨਾ, ਉਹ ਬਹੁਤ ਮਾੜੇ ਹਾਲਾਤ ਆ। ਇਸ ਕਰਕੇ ਅੱਜ ਸਾਰੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਹੈ। ਆਉਣ ਵਾਲੀਆਂ ਚੋਣਾਂ ਦੇ ਵਿੱਚੋਂ, ਚਾਹੇ ਸਰਪੰਚੀ ਦੀਆਂ ਹੋਣ, ਚਾਹੇ ਬਲਾਕ ਸੰਮਤੀ ਦੀਆਂ ਹੋਣ, ਜਿਹੜੀਆਂ ਵੀ ਚੋਣਾਂ ਹੋਣਗੀਆਂ, ਪਾਰਲੀਮੈਂਟ ਦੀਆਂ ਚੋਣਾਂ ਹੋਣਗੀਆਂ, ਉਹਦੇ ਸੰਬੰਧ ਦੇ ਵਿੱਚ ਵਰਕਰ ਨਾਲ ਮੀਟਿੰਗ ਕੀਤੀ ਗਈ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਅੱਜ ਤੁਸੀਂ ਦੇਖਿਆ ਹੀ ਹੈ ਕਿ ਕਿੰਨਾ ਵੱਡਾ ਇਕੱਠ ਆ। ਅਸੀਂ ਹਰੇਕ ਪਿੰਡ ਦੇ ਵਿੱਚੋਂ ਇੱਕ ਇੱਕ ਦੋ ਦੋ ਬੰਦਿਆਂ ਨੂੰ ਮੈਸੇਜ ਲਾਏ ਸੀ, ਪਰ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਸਾਡੇ ਕੋਲੇ ਚਾਰ ਪੰਜ ਸੌ ਦਾ ਇਕੱਠ ਹੋਇਆ, ਕਿਉਂਕਿ ਮੀਟਿੰਗ ਇੱਕ ਹੋਰ ਵੀ ਹੈ, ਇਹ ਸਾਰੇ ਹਲਕੇ ਦੀ ਨਹੀਂ, ਇਹ ਇੱਧਰਲੇ ਸਰਕਲਾਂ ਦੀ ਹੈ। ਜਿਹੜੀ ਦੂਜੀ ਮੀਟਿੰਗ ਆ ਉਹ ਸਾਡੀ ਗਾਗੇ ਆ, ਉਹ ਵੀ ਇਸੇ ਤਰ੍ਹਾਂ ਭਰਮੀ ਮੀਟਿੰਗ ਹੋਵੇਗੀ ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਹੀ ਹੈ ਸਾਰਾ ਕੁਝ।
ਸੀਐਮ ਮਾਨ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਚਿੱਟੇ ਦੇ ਮੁੱਦੇ ਤੇ ਲੈ ਕੇ ਘੇਰਦੇ ਨੇ, ਸਟੇਜਾਂ ਤੋਂ ਜਿੱਥੋਂ ਵੀ ਬੋਲਿਆ ਜਾਂਦਾ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨਾਂ ਨੂੰ ਬਗਰਾਉਣ ਦੀਆਂ ਗੱਲਾਂ ਕਰਦੇ ਨੇ, ਕਿਵੇਂ ਦੇਖਦੇ?
ਦੇਖੋ, ਪਹਿਲਾਂ ਤਾਂ ਇਹ ਕਹਿ ਸਕਦੇ ਸੀ ਹਨਾ ਵੀ ਇਹਨਾਂ ਦੀ ਸਰਕਾਰ ਹੈ ਨਹੀਂ ਸੀ। ਜੇਕਰ ਇਹ ਸ਼੍ਰੋਮਣੀ ਅਕਾਲੀ ਦਲ ਤੇ ਧੱਬਾ ਲਾਉਂਦੇ ਆ, ਫਿਰ ਕੀ ਇਹ ਵੀ ਮਿਲੇ ਹੋਏ ਆ? ਫਿਰ ਇਹ ਕਿਉਂ ਨਹੀਂ ਫੜ ਕੇ ਅੰਦਰ ਕਰਦੇ? ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਜਿਹੜਾ ਦੋਸ਼ੀ ਆ। ਸਿਰਫ ਇਕੱਲਾ ਝੂਠ ਹੀ ਬੋਲਣ ਸਿੱਖਿਆ ਸੀ, ਹੋਰ ਕੁਝ ਨਹੀਂ ਬੋਲਣ ਸਿੱਖਿਆ। ਜੇਕਰ ਕੋਈ ਸੱਚਾਈ ਹੈ, ਦਮ ਰੱਖਦੇ ਆ, ਤਾਂ ਉਹਨਾਂ ਨੂੰ ਅੰਦਰ ਕਰੋ। ਜੋ ਵੀ ਇਨਸਾਨ ਗਲਤ ਕੰਮ ਕੀਤਾ, ਜਿਸ ਨੇ ਵੀ ਕੋਈ ਮਾੜਾ ਕੰਮ ਕੀਤਾ, ਜਿਸ ਨੇ ਕੋਈ ਨਸ਼ਾ ਵੇਚਿਆ, ਤਾਂ ਇਹਨਾਂ ਦੀ ਹੁਣ ਤਾਂ ਸਰਕਾਰ ਹੈ, ਸਾਰਾ ਆਲ ਹੀ ਨਾਲ ਇਹ ਆਪ ਨੇ। ਜਾਂ ਫਿਰ ਇਹ ਕਹਿਣ ਜਾਂ ਫਿਰ ਇਹ ਕਹਿਣ ਵੀ ਸਾਡੇ ਹੱਥ ਖੜੇ ਆ, ਕਿਉਂਕਿ ਪਹਿਲਾਂ ਵੀ ਕੇਜਰੀਵਾਲ ਸਾਹਿਬ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਹਾ ਸੀ ਚਿੱਟੇ ਦਾ ਤਸਕਰ, ਤੇ ਉਹਨਾਂ ਨੇ ਮਾਫੀ ਮੰਗ ਕੇ ਖਹਿੜਾ ਛਡਾਇਆ।
ਫਿਰ ਹੁਣ ਇਹਨਾਂ ਨੂੰ ਬਾਰ-ਬਾਰ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ।
ਗੈਂਗਸਟਰ ਦੇ ਮੁੱਦੇ ਤੇ ਲੈ ਕੇ ਮਸਲੇ ਨੂੰ ਕਿਵੇਂ ਵਿਚਾਰ ਰਹੇ ਹੋ? ਜਿਵੇਂ ਰੋਜ਼ ਇਨਕਾਊਂਟਰ ਕੀਤੇ ਜਾ ਰਹੇ ਨੇ ਤੇ ਰੋਜ਼ ਆਮ ਲੋਕਾਂ ਨੂੰ ਵੀ ਤੇ ਹਮਲੇ ਹੋ ਰਹੇ ਨੇ, ਕਿਵੇਂ?
ਅੱਜ ਮੈਂ ਕਹਿ ਸਕਦਾ ਵੀ ਇਸ ਪੰਜਾਬ ਦੇ ਵਿੱਚ ਕੋਈ ਸੇਫ ਹੀ ਹੈ ਨਹੀਂ, ਕਿਉਂਕਿ ਸਾਡੇ ਕਬੱਡੀ ਟੂਰਨਾਮੈਂਟ ਹੁੰਦੇ ਆ, ਤੁਸੀਂ ਦੇਖਿਆ ਪਿੱਛੇ ਸਾਡਾ ਟੂਰਨਾਮੈਂਟ ਚੱਲਦੇ ਦੇ ਵਿੱਚ, ਕਬੱਡੀ ਟੂਰਨਾਮੈਂਟ ਦੇ ਵਿੱਚ ਦੇਖ ਲਓ ਕਿੰਨਾ ਇਕੱਠ ਹੁੰਦਾ ਹੈ। ਗੈਂਗਸਟਰਾਂ ਦਾ ਇੰਨਾ ਰੂਪ ਵੱਧ ਗਿਆ ਕਿ ਉਹਨਾਂ ਨੇ ਉਸ ਟਾਈਮ ਸੰਦੀਪ ਨੰਗਲ ਅੰਬਿਆਂ ਤੇ, ਸਾਡਾ ਇੰਗਲੈਂਡ ਦਾ ਪਲੇਅਰ ਸੀ ਪਰ ਸੀਗਾ ਪੰਜਾਬ ਦਾ ਉਹ, ਸ਼ਾਹਕੋਟ ਨੰਗਲ ਅੰਬੀਆਂ ਪਿੰਡ ਆ, ਉਸ ਦਾ ਕਤਲ ਕੀਤਾ ਗਿਆ। ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ। ਅਨੇਕਾਂ ਹੀ ਟੂਰਨਾਮੈਂਟ ਤੇ ਫਾਇਰਿੰਗ ਹੋਈ ਹੈ, ਪਰ ਕਿਸੇ ਦਾ ਕੋਈ ਹੱਲ ਨਹੀਂ ਲੱਭਿਆ ਗਿਆ ਹਾਲ ਤੱਕ। ਇਹ ਹਾਲਾਤ ਹੈ ਸਾਡੇ ਪੰਜਾਬ ਦੇ।
ਗੁਲਜ਼ਾਰ ਜੀ, ਕੀ ਲੱਗਦਾ ਕਿ ਅਕਾਲੀ ਦਲ ਹਲਕੇ ਦੇ ਵਿੱਚ ਪੂਰਾ ਇਕਜੁੱਟ ਹੈ ਤੁਹਾਡੇ ਨਾਲ?
ਦੇਖੋ, ਤੁਸੀਂ ਅੱਜ ਦੇਖਿਆ ਹੀ ਹੈ, ਕਿਉਂਕਿ ਹਰੇਕ, ਮੈਂ ਕਹਿੰਦਾ ਹਰੇਕ, ਦੇਖੋ ਪਰਿਵਾਰ ਦੇ ਵਿੱਚ ਵੀ ਜੇ ਆਪਣਾ ਇੱਕ ਪਰਿਵਾਰ ਹੈ ਨਾ, ਪਰਿਵਾਰ ਦੇ ਵਿੱਚ ਵੀ ਸਾਡੀ ਮਾੜੀ ਮੋਟੀ ਹੋ ਜਾਂਦੀ ਹੈ। ਇਹ ਤਾਂ ਹਲਕੇ ਦੀ ਗੱਲ ਹੈ, ਚੱਲਦਾ ਰਹਿੰਦਾ ਇਹ, ਕਿਉਂਕਿ ਪਾਰਟੀਆਂ ਦੇ ਵਿੱਚ ਆਈ ਜਾਂਦੇ ਆ, ਜਾਈ ਜਾਂਦੇ ਆ, ਚੱਲੀ ਜਾਂਦਾ, ਕਿਉਂਕਿ ਪਰਿਵਾਰਕ ਮਸਲੇ ਹੁੰਦੇ ਆ। ਸੋ ਚੱਲਦਾ ਰਹਿੰਦਾ ਮਾੜਾ ਮੋਟਾ, ਕੁਛ ਨਹੀਂ ਹੁੰਦਾ, ਪਰ ਹਲਕਾ ਇਕਜੁੱਟ ਹੈ। ਤੁਸੀਂ ਅੱਜ ਦੇਖਿਆ ਵਧੀਆ ਇਕੱਠ ਹੋਇਆ, ਵਧੀਆ ਪਿਆਰ ਦਿੰਦੇ ਆ ਜਦੋਂ ਵੀ ਇੱਕ ਨਿੱਕੀ ਜਿਹੀ ਆਵਾਜ਼ ਤੇ, ਕਿਉਂਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਸਟੇਜ ਤੇ ਵੀ ਹਲੇ ਤੱਕ ਮੈਂ ਕਿਸੇ ਦਾ ਕੋਈ ਕੰਮ ਨਹੀਂ ਕੀਤਾ, ਜਿੰਨਾ ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਹਲੇ ਤਾਂ ਉਹਨਾਂ ਦਾ ਕਰਜ਼ਾ ਮੇਰੇ ਸਿਰ, ਕਦੇ ਟਾਈਮ ਆ ਤਾਂ ਜ਼ਰੂਰ ਕਰਜ਼ਾ ਆਪਾਂ ਉਤਾਰਾਂਗੇ।
ਪ੍ਰੈਸ ਮਿਲ ਨਿਕਾ-
ਦੇਖੋ, ਅੱਜ ਦਿੜਬਾ ਹਲਕੇ 'ਚ ਸਾਡੇ ਹਲਕਾ ਇੰਚਾਰਜ ਸਾਹਿਬ ਸਰਦਾਰ ਗੁਲਜ਼ਾਰ ਸਿੰਘ ਜੀ ਮੂਨਕ ਦੀ ਅਗਵਾਈ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਤਜਿੰਦਰ ਸਿੰਘ ਜੀ ਔਰ ਸਮੁੱਚੀ ਦਿੜਬਾ ਹਲਕੇ ਦੀ ਲੀਡਰਸ਼ਿਪ ਔਰ ਬਹੁਤ ਵੱਡੀ ਗਿਣਤੀ ਵਿੱਚ ਆਗੂ ਔਰ ਵਰਕਰ ਸ਼ਾਮਲ ਹੋਏ। ਮੀਟਿੰਗ ਦਾ ਜਿਹੜਾ ਮਨੋਰਥ ਹੈ, ਉਹ ਵਰਕਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਬਾਰੇ ਔਰ ਕਾਂਗਰਸ, ਆਪ ਔਰ ਬੀਜੇਪੀ ਦੀਆਂ ਜੋ ਪੰਜਾਬ ਵਿਰੋਧੀ ਨੀਤੀਆਂ ਨੇ, ਉਹਨਾਂ ਬਾਰੇ ਜਾਣੂ ਕਰਵਾਉਣ ਲਈ ਔਰ ਅਕਾਲੀ ਦਲ ਨੂੰ ਸੱਥਾਂ 'ਚ, ਪਿੰਡਾਂ 'ਚ ਅਸੀਂ ਕਿਸ ਤਰ੍ਹਾਂ ਗਲੀਆਂ ਮੁਹੱਲਿਆਂ ਤੱਕ ਲਿਜਾ ਕੇ ਪ੍ਰੋਗਰਾਮ ਉਲੀਕਣ ਲਈ ਔਰ ਤਕੜੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਹ ਪ੍ਰੋਗਰਾਮ ਹੈ ਜਿਹੜਾ ਉਲੀਕਿਆ ਸੀ। ਮੈਂ ਧੰਨਵਾਦ ਕਰਦਾ ਦਿੜਬਾ ਸਰਕਲ ਦੇ ਸਾਰੇ ਹੀ ਆਗੂ ਔਰ ਵਰਕਰ ਸਾਹਿਬਾਨ ਦਾ ਕਿ ਬਹੁਤ ਵੱਡੀ ਗਿਣਤੀ ਵਿੱਚ ਜਿੱਥੇ ਉਹ ਆਏ ਨੇ, ਨੌਜਵਾਨ ਵੀਰ ਵੀ ਆਏ ਨੇ, ਉੱਥੇ ਬੜੇ ਧਿਆਨ ਨਾਲ ਔਰ ਲੰਮਾ ਸਮਾਂ ਅਸੀਂ ਵਿਚਾਰ ਵਟਾਂਦਰਾ ਕੀਤਾ। ਸਾਨੂੰ ਆਸ ਹੈ ਕਿ ਇਹਨਾਂ ਮੀਟਿੰਗਾਂ ਦੇ ਸਾਰਥਕ ਨਤੀਜੇ ਵੀ ਨਿਕਲਣਗੇ ਔਰ ਅਸੀਂ ਪਾਰਟੀ ਦੇ ਪ੍ਰੋਗਰਾਮ ਥੱਲੇ ਤੱਕ ਲਿਜਾਣ ਵਿੱਚ ਕਾਮਯਾਬ ਵੀ ਹੋਵਾਂਗੇ।
ਝੁੰਦਾ ਸਾਹਿਬ, ਢੀਂਡਸਾ ਸਾਹਿਬ ਔਰ ਬੀਜੇਪੀ ਨਾਲ ਆਪਣਾ ਕ- ਸਮਝੌਤਾ ਹੋਏਗਾ ਐਮਪੀ ਚੋਣਾਂ 'ਚ?
ਦੇਖੋ, ਇਹ ਤਾਂ ਪਾਰਟੀ ਲੀਡਰਸ਼ਿਪ ਦਾ ਫੈਸਲਾ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇਹਦੇ ਤੇ ਫੈਸਲੇ ਲੈਣੇ ਨੇ। ਸੋ ਕੋਈ ਵੀ ਏਕਤਾ ਦਾ ਕਦਮ ਹੁੰਦਾ, ਉਹ welcome ਹੈ। ਅਸੀਂ ਕਿਸੇ ਏਕਤਾ ਦੇ ਅਸੀਂ ਉਲਟ ਨਹੀਂ, ਪਰ ਉਹ ਬਿਲਕੁਲ ਅਸੂਲਾਂ ਨਾਲ ਔਰ ਚੰਗੇ ਪੱਖ ਸਾਰੇ ਦੇਖ ਕੇ ਜੇ ਪੰਥਕ ਏਕਤਾ ਹੁੰਦੀ ਹੈ, ਉਹਦੇ ਵਿੱਚ ਕੋਈ ਸਾਰੇ ਹੀ ਵੱਡੇ ਪੱਧਰ ਤੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੁੰਦਾ। ਅਸੀਂ ਉਹਨੂੰ ਕੋਈ
ਚੁੰਦਾ ਸਾਹਿਬ ਦੇ ਨਿੱਜੀ ਬਿਆਨ ਕੀ ਨੇ, ਇਸ ਤਰੀਕੇ ਨਾਲ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ, ਵੀ ਅਗਰ ਜੇ ਫਾਇਦਾ ਹੁੰਦਾ ਜੀ ਬਣੀ ਬਿੱਟ ਜੇ ਹੋ ਜਾਣਗੇ ਇਕੱਠੇ ਇਹਦੇ ਨਾਲ?
ਜਦੋਂ ਕੋਈ ਵੀ ਇਕੱਠੇ ਹੋਣਗੇ ਫਾਇਦਾ ਹੀ ਹੁੰਦਾ, ਉਹਦਾ ਨੁਕਸਾਨ ਥੋੜ੍ਹਾ ਹੁੰਦਾ ਜੀ।
ਤੇ ਜਿਵੇਂ ਜ਼ਮੀਨੀ ਪੱਧਰ ਤੇ ਤੁਸੀਂ ਜਾ ਰਹੇ ਹੋ ਸਰਕਲ ਦੇ ਵਿੱਚ, ਕਿੰਨਾ ਕੁ ਤੁਹਾਨੂੰ ਸ- ਸਮਰਥਨ ਮਿਲ ਰਿਹਾ ਅੱਗੇ ਨਾਲੋਂ?
ਤੁਹਾਡੇ ਸਾਹਮਣੇ ਹੀ ਹੈ ਜੀ। ਹੁਣ ਅੱਜ ਵਧੀਆ ਸੰਗਤ ਵੱਡੇ ਪੱਧਰ ਤੇ ਸੰਗਤ ਆਈ ਆ ਤੇ ਦੋ ਤਿੰਨ ਮੀਟਿੰਗਾਂ ਅਸੀਂ ਦੋ ਦੋ ਤਿੰਨ ਤਿੰਨ ਮੀਟਿੰਗਾਂ ਇੱਕ ਕਨਸਟੀਚੁਐਂਸੀ ਵਾਈਜ਼ ਕਰ ਰਹੇ ਹਾਂ ਔਰ ਸੰਗਤ ਵਧੀਆ ਹੰਗਾਰਾ ਭਰ ਰਹੀ ਹੈ ਔਰ ਲੋਕ ਮਹਿਸੂਸ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ। ਔਰ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਜਿਸ ਇੱਧਰ ਨੂੰ ਪੰਜਾਬ ਨੂੰ ਲਿਜਾਇਆ ਜਾ ਰਿਹਾ, ਤਾਂ ਆਉਣ ਵਾਲਾ ਭਵਿੱਖ ਹੈ ਜਿਹੜਾ ਪੰਜਾਬ ਦਾ ਮਾੜਾ ਹੋਊਗਾ। ਔਰ ਇਹ ਹੋਕਾ ਅਸੀਂ ਲੋਕਾਂ 'ਚ ਦੇਵਾਂਗੇ ਔਰ ਲੋਕਾਂ 'ਤੇ ਇਸ ਚੀਜ਼ ਦਾ ਅਸਰ ਵੀ ਹੋ ਰਿਹਾ।
ਇੱਕ ਅਯੁੱਧਿਆ ਵਾਸਤੇ ਅਮ, ਤੁਹਾਨੂੰ ਸੱਦਾ ਪੱਤਰ ਦਿੱਤਾ ਗਿਆ, ਕਿ ਅ, ਸ਼੍ਰੋਮਣੀ ਅਕਾਲੀ ਦਲ ਜਾਵੇਗਾ ਉੱਥੇ?
ਨਹੀਂ, ਮੇਰੇ ਤਾਂ ਇਸ ਗੱਲ ਦਾ ਧਿਆਨ ਨਹੀਂ, ਤਾਂ ਪਾਰਟੀ ਪ੍ਰਧਾਨ ਸਾਹਿਬ ਨੂੰ ਜਾਂ ਲੀਡਰਸ਼ਿਪ ਨੂੰ ਪਤਾ ਹੋਊਗਾ ਵੀ ਉਹਦੇ 'ਚ ਸੱਦਾ ਪੱਤਰ ਆਇਆ ਕਿ ਨਹੀਂ ਆਇਆ ਜਾਂ ਕੀ ਉਹ।
ਬੀਜੇਪੀ ਦੇਖ ਰਹੇ ਹਾਂ ਜੀ ਅਯੁੱਧਿਆ ਦੇ ਮੁੱਦੇ ਨੂੰ ਲੈ ਕੇ ਚੋਣਾਂ ਦੇ ਵਿੱਚ ਸਭ ਤੋਂ ਬੜਾ ਇੱਕ ਮੇਨ ਲਕਸ਼ ਲੈ ਕੇ ਚੱਲ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਅਕਾਲੀ ਦਲ ਇਸ ਚੀਜ਼ ਨੂੰ?
ਦੇਖੋ, ਗੱਲ ਇਹ ਹੈ, ਧਰਮ ਹਰ ਇਨਸਾਨ ਦਾ ਨਿੱਜੀ ਜਿਹੜਾ ਹੈ ਮਸਲਾ, ਕੋਈ ਕਿਸੇ ਧਰਮ ਨੂੰ ਦੀ ਪਾਲਣਾ ਕਰਦਾ, ਕੋਈ ਕਿਸੇ ਧਰਮ ਦੀ ਪਾਲਣਾ ਕਰਦਾ, ਉਹ ਇੱਕ ਵੱਖਰਾ ਵਿਸ਼ਾ। ਪਰੰਤੂ ਧਰਮ ਦੇ ਨਾਂ ਤੇ ਦੇਸ਼ ਨੂੰ ਵੰਡਣਾ ਔਰ ਰਾਜਨੀਤੀ ਉਸ ਕਰਨੀ, ਮੰਦਰ ਦਾ ਬਣਨਾ, ਭਗਵਾਨ ਰਾਮ ਜੀ ਦੇਸ਼ ਲਈ ਸਾਰਿਆਂ ਲਈ ਸਤਿਕਾਰਯੋਗ ਨੇ, ਉਹ ਮੁਬਾਰਕ ਹੈ, ਪਰ ਉਹਦੇ ਤੇ ਰਾਜਨੀਤੀ ਕਰਨੀ ਔਰ ਉਹਨੂੰ ਦੇਸ਼ ਵਿੱਚ ਪੋਲਰਾਈਜੇਸ਼ਨ ਕਰਨੀ, ਲੋਕਾਂ ਨੂੰ ਜਾਤਾਂ ਮਜ਼ਹਬਾਂ ਦੇ ਨਾਂ ਤੇ ਵੰਡਣਾ, ਉਸ ਉਹ ਚੀਜ਼ ਆ ਜਿਹੜੀ ਉਹ ਕਿਸੇ ਵੀ ਪਾਰਟੀ ਨੂੰ ਨਹੀਂ ਕਰਨੀ ਚਾਹੀਦੀ। ਦੇਸ਼ ਵਿੱਚ ਜੇ ਰਾਜਸੀ ਲੋਕਾਂ ਨੂੰ ਚਾਹੀਦਾ ਕਿ ਉਹ ਸਾਰਿਆਂ ਦਾ ਨੂੰ ਨਾਲ ਲੈ ਕੇ ਚੱਲਣ, ਸਾਰਿਆਂ ਦਾ ਸਤਿਕਾਰ ਕਰਨ। ਔਰ ਠੀਕ ਹੈ, ਭਗਵਾਨ ਰਾਮ ਦੇਸ਼ ਦੀ ਤਹਿਜ਼ੀਬ ਦੇ ਪ੍ਰਤੀਕ ਨੇ, ਉਹਨਾਂ ਦਾ ਮੰਦਿਰ ਬਣਿਆ, ਉਸ ਗੱਲ ਦੀ ਵਧਾਈ ਹੈ।
ਜੇ ਅਸੀਂ ਬੀਜੇਪੀ ਦੀ ਗੱਲ ਕਰੀਏ ਤਾਂ ਹੁਣ ਉਹ ਗੁਰਦੁਆਰੇ ਮੰਦਰਾਂ ਨੂੰ ਜਾ ਕੇ ਸਫਾਈਆਂ ਕਰ ਰਹੇ ਨੇ ਅਯੁੱਧਿਆ ਜੀ ਦੇ ਨਾਮ ਤੇ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ? ਪਹਿਲਾਂ ਕਦੇ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ ਇਹਨਾਂ 'ਚ।
ਉਹ ਰਾਜਨੀਤੀ ਹੈ ਜੀ, ਉਹ ਤਾਂ ਦੇਖੋ ਆਸਥਾ ਹੋਰ ਚੀਜ਼ ਹੈ, ਉਹਦੇ ਤੇ ਆਸਥਾ ਦੇ ਨਾਂ ਤੇ ਰਾਜਨੀਤੀ ਕਰਨਾ ਉਹ ਉਹ ਬਹੁਤੀ ਵਧੀਆ ਗੱਲ ਨਹੀਂ ਹੈ ਉਹਨੂੰ, ਔਰ ਲੋਕ ਵੀ ਸਮਝਦੇ ਨੇ ਇਸ ਚੀਜ਼ ਨੂੰ।
ਅਕਾਲੀ ਦਲ ਵੱਲੋਂ ਜੋ ਯਾਤਰਾ ਆਰੰਭ ਕੀਤੀ।
ਦੇਖੋ, ਸ਼੍ਰੋਮ ਜਿਹੜੀ ਅਸੀਂ ਇੱਕ ਫਰਵਰੀ ਤੋਂ ਅਟਾਰੀ ਤੋਂ ਅਸੀਂ ਉਹ ਯਾਤਰਾ ਜਿਹੜੀ ਉਹ ਸ਼ੁਰੂ ਕਰ ਰਹੇ ਹਾਂ ਔਰ ਉਹਦਾ ਮੁੱਖ ਮਕਸਦ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਜੋ ਮੁਸ਼ਕਲਾਂ ਨੇ, ਜੋ ਪੰਜਾਬ ਦੀ ਤਰਾਸਦੀ ਹੈ, ਜੋ ਪੰਜਾਬ ਨਾਲ ਅੱਜ ਵਾਪਰ ਰਿਹਾ ਵੱਖ-ਵੱਖ ਖੇਤਰਾਂ 'ਚ, ਰਾਜਸੀ ਤੌਰ ਤੇ, ਧਾਰਮਿਕ ਖੇਤਰ ਵਿੱਚ, ਸਾਡੇ ਸਮਾਜਿਕ ਖੇਤਰ ਵਿੱਚ, ਸਾਡੇ ਸੋਸ਼ਲ ਸਟਰਕਚਰ ਨੂੰ ਖਰਾਬ ਕੀਤਾ ਜਾ ਰਿਹਾ, ਸਾਡੀਆਂ ਆਰਥਿਕ ਨੀਤੀਆਂ ਕਿਵੇਂ ਕਿਸ ਤਰ੍ਹਾਂ ਦੀਆਂ ਬਣਾਈਆਂ ਜਾ ਰਹੀਆਂ, ਪੰਜਾਬ ਦਾ ਸਰਮਾਇਆ ਕਿਵੇਂ ਲੁੱਟਿਆ ਜਾ ਰਿਹਾ, ਕਿਵੇਂ ਪੰਜਾਬ ਤੇ ਡੇਢ ਪੌਣੇ ਦੋ ਸਾਲਾਂ ਸੱਠ ਹਜ਼ਾਰ ਪੈਂਹਠ ਹਜ਼ਾਰ ਕਰੋੜ ਦਾ ਕਰਜ਼ਾ ਹੋਰ ਚਾੜ੍ਹ ਦਿੱਤਾ ਗਿਆ। ਸੋ ਜਿਹੜਾ ਪਝੱਤਰਾਂ ਸਾਲਾਂ 'ਚ ਢਾਈ ਲੱਖ ਚੜ੍ਹਿਆ ਸੀ ਔਰ ਦੋ ਸਾਲ 'ਚ ਪੈਂਹਠ ਹਜ਼ਾਰ ਕਰੋੜ ਚਾੜ੍ਹਤਾ। ਸੋ ਇਹ ਸਾਰਾ ਚੀਜ਼ਾਂ ਪੰਜਾਬ ਦਾ ਜਿਹੜਾ ਦਰਦ ਹੈ ਉਹਨੂੰ ਲੈ ਕੇ ਲੋਕਾਂ 'ਚ ਜਾਵਾਂਗੇ ਔਰ ਇਹ ਦੱਸਾਂਗੇ ਕਿ ਪ- ਪੰਜਾਬ ਉਜੜ ਰਿਹਾ ਹੈ, ਪੰਜਾਬ ਨੂੰ ਬਹੁਤ ਹੀ ਮਾੜੇ ਹਾਲਾਤ ਜੋ ਪੰਜਾਬ ਆਉਣ ਵਾਲੇ ਸਮੇਂ 'ਚ ਲੰਘ ਰਿਹਾ। ਸੋ ਇਸ ਤੋਂ ਸੁਚੇਤ ਹੋਈਏ ਔਰ ਆਪਣੀ ਮਾਂ ਪਾਰਟੀ ਨੂੰ ਪਛਾਣੀਏ, ਔਰ ਅਕਾਲੀ ਦਲ ਨੇ ਜੋ ਕੰਮ ਕੀਤੇ ਨੇ ਉਹ ਵੀ ਦੱਸਾਂਗੇ, ਔਰ ਜੋ ਕਿਤੇ ਅਕਾਲੀ ਦਲ ਤੋਂ ਨਿੱਕੀ ਮੋਟੀ ਕੋਈ ਕਮੀ ਰਹੀ ਹੈ ਉਹਦੀ ਖਿਮਾ ਜਾਚਨਾ ਵੀ ਕਰਦੇ ਹਾਂ ਔਰ ਉਹ ਹਮੇਸ਼ਾ ਕਰਦੇ ਰਹਾਂਗੇ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸ਼੍ਰੋਮਣੀ ਅਕਾਲੀ ਦਲ ਅਗਲਾ ਕੀ ਸਟੈਂਡ?
ਅ- ਅ- ਅਕਾਲੀ ਦਲ ਉਹਦੇ ਤੇ ਪੂਰਾ ਖੜਾ ਜੀ। ਅਕਾਲੀ ਦਲ ਦੀ ਇਹ ਪਹਿਲੀ ਮੰਗ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਦੁੱਗਣੀਆਂ ਦੁੱਗਣੀਆਂ ਜੇਲ੍ਹਾਂ ਕੱਟ ਲਈਆਂ। ਇੱਕ ਇੱਕ ਜੇ ਕਿਸੇ ਵੀ ਸਜ਼ਾ ਜਿਹੜੀ ਉਹ ਪੰਦਰਾਂ ਸਾਲ ਉਮਰ ਕੈਦ ਆ ਤਾਂ ਉਹ ਤੀਹ ਤੀਹ ਸਾਲ ਕੱਟੀ ਬੈਠੇ ਨੇ, ਉਹਨਾਂ ਨੂੰ ਰਿਹਾ ਹੋਣਾ ਚਾਹੀਦਾ ਔਰ ਸਰਕਾਰ ਨੂੰ ਇਹ ਕਰਨਾ ਚਾਹੀਦਾ। ਜੇ ਨਹੀਂ ਕਰਦੀ ਤਾਂ ਸਰਕਾਰ, ਅਸੀਂ ਅਕਾਲੀ ਦਲ ਇੱਥੇ ਸਟੈਂਡ ਅਕਾਲੀ ਦਲ ਦਾ ਸਪਸ਼ਟ ਆ, ਔਰ ਸਾਰੀਆਂ ਪਾਰਟੀਆਂ, ਕੋਈ ਵੀ ਪਾਰਟੀ ਇਸ ਗੱਲ ਤੇ ਗੱਲ ਨਹੀਂ ਕਰਦੀ। ਜੇ ਕਰਦਾ, ਜਿਹੜੀ ਅਸੀਂ ਗੱਲ ਪਹਿਲਾਂ ਕਹਿ ਕੇ ਹਟੇ ਆ ਸਟੇਜ ਤੋਂ ਕਿ ਇਹਨਾਂ ਚੀਜ਼ਾਂ ਦੀ ਜੇ ਗੱਲ ਕਰਦਾ ਤਾਂ ਕੱਲਾ ਅਕਾਲੀ ਦਲ ਕਰਦਾ। ਪੁੱਛੋ ਕਿਸੇ ਝਾੜੂ ਵਾਲੇ ਨੂੰ ਕੀ ਬੋਲਦੇ ਨੇ ਉਹਦੇ ਤੇ, ਜਾਂ ਕਾਂਗਰਸ ਨੂੰ ਜਾਂ ਬੀਜੇਪੀ ਨੂੰ, ਕੋਈ ਗੱਲ ਕਰਦਾ ਜੀ ਉਹਨਾਂ ਦੇ? ਤੋ ਜੇ ਉਹ ਗੱਲ ਕਰਦਾ ਤਾਂ ਅਕਾਲੀ ਦਲ ਹੀ ਕਰਦਾ।